ਫਿਰ ਮੈਂ ਤੇ ਭੋਲੇ ਚਾਚੇ ਨੇ ਜੀ ਸਿੱਟੀ ਦਵਾਈ ਕਣਕ 'ਚ, ਸੁੰਡੀ ਤੋਂ ਹੈ ਜੀ ਇਹ, ਪਦਾਨ ਵਰਗੀ ਹੋਈ ਹੈ।
ਇਹਦਾ ਪਦਾਨ ਵਾਲਾ ਕੰਮ ਹੀ ਹੈ ਯਾਰ। ਰੰਗ ਦੇਖੋ ਦਰਸ਼ਕੋ, ਹੈਗਾ ਨਾ ਜਿਵੇਂ ਐ ਹੋਲੀ ਵਾਲਾ ਰੰਗ ਹੁੰਦਾ। ਜੱਟਾਂ ਦਾ ਇਹੀ ਕੰਮ ਨੇ ਬਾਈ। ਅੱਜ ਸੁੰਡੀ ਦਾ ਪਤਾ ਲੱਗਿਆ ਸੀ, ਇਹ ਸੁੱਟ ਲਓ। ਕਦੇ ਘੱਟ ਹਰੀ ਹੋਈ ਹੈ, ਕਦੇ ਕੀ। ਐਤਕੀ ਯਾਰ ਇਹਨਾਂ ਨੂੰ ਪਈ ਹੈ ਇਹ ਸੁੰਡੀ, ਜਿਹੜੀ ਸੁਪਰ ਸੀਡਰ ਨਾਲ ਬੀਜੀ ਹੈ ਚਾਚਾ। ਇਹ ਪਤਾ ਨਹੀਂ ਕੀ ਚੱਕਰ ਹੈ। ਨਹੀਂ, ਐਂ ਕਰਦੇ ਆ, ਥੋੜੀ ਜਿਹੀ ਵੱਧ ਸੁੱਟ ਦਿੰਦੇ ਆ ਨਾ।
ਵੱਧ ਹੀ ਸਿੱਟਤੀ ਜੀ, 2.5 ਕਿੱਲਿਆਂ 'ਚ ਮਰੀ 20 ਕਿਲੋ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਪੈ ਗਈ ਕਿੱਲੇ ਦੀ।
ਅੱਛਾ, ਹੋਰ ਲਿਆ ਕੇ ਸੁੱਟ ਦਿਆਂਗੇ। ਆਹ ਖੱਡੇ ਜਿਹੇ ਚ ਚਾਚਾ ਸੁੱਟਤਾ ਵੀ ਦਰਸ਼ਕੋ, ਨਮੇੜਤਾ। ਆਹ ਦੇ ਚ।